Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੋ ਚੁੱਕੀ ਹੈ ਅਤੇ ਘੁਟਾਲੇ ਵੀ ਬਹੁਤ ਹੋ ਰਹੇ ਨੇ। ਕਈ ਪੰਚਾਇਤਾਂ ਦੇ ਅਤੇ ਮੈਂਬਰ ਪੰਚਾਇਤ ਦੇ ਕਾਗਜ਼ ਰੱਦ ਕੀਤੇ ਗਏ ਨੇ, ਕਾਰਨ ਵੀ ਨਹੀਂ ਦੱਸੇ ਗਏ ਨੇ। ਹਾਲਾਂਕਿ ਕਾਗਜ਼ ਰੱਦ ਕਰਨ ਦੇ ਕਾਰਨਾਂ ਨੂੰ ਜਾਣਨ ਦੇ ਲਈ ਲੋਕ ਦੇਰ ਰਾਤ ਤੱਕ ਇੰਤਜ਼ਾਰ ਕਰਦੇ ਰਹੇ ਨੇ। ਭਗਵੰਤ ਮਾਨ ਕਿਸ ਆਧਾਰ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਨੇ, ਇਹ ਕਹਿਣਾ ਹੈ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਮਜੀਠੀਆ ਦਾ।
ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ 'ਚ ਤੁਸੀਂ ਹੈਰਾਨਗੀ ਇਹ ਗੱਲ ਦੀ ਹੈ ਕਿ ਕਈ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਕਈ ਮੈਂਬਰ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਮਗਰ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਏ ਆ, ਇੱਕ ਪ੍ਰਕਿਰਿਆ ਹੁੰਦੀ ਹੈ ਸਕਰੂਟਨੀ 'ਚ ਕਿ ਭਾਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਆਹ ਇਤਰਾਜ਼ ਲੱਗਿਆ ਤਾਂ ਤੁਹਾਡੇ ਕਾਗਜ਼ ਰਿਜੈਕਟ ਹੋਏ ਆ। ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦੋ ਚਾਰ ਪਿੰਡ ਦੱਸਣ ਲੱਗਿਆ। ਇੱਕ ਵੀਰਮ ਮੇਰੇ ਹਲਕੇ ਚੋਂ, ਦੂਜਾ ਲਹਿਰਕਾ, ਇੱਕ ਆਪਣਾ ਪਿੰਡ ਸਰਦਾਰ ਗੁਰਬਖਸ਼ ਸਿੰਘ ਸੀਗੇ ਨਾਮਧਾਰੀ ਸਾਹਿਬ ਸਾਡੇ ਚੋਗਾਵਾਂ ਤੋਂ ਉਹ, ਇਸੇ ਤਰ੍ਹਾਂ ਇੱਕ ਪਿੰਡ ਹੋਰ ਸੀ, ਆ ਮੇਰੇ ਮੁੰਡੇ ਨੂੰ ਬੁਲਾਈ, ਉਹ ਇੱਕ ਜਿਹੜੇ ਪਿੰਡਾਂ 'ਚ ਇਹ ਸਾਰੇ ਪੇਪਰ ਰਿਜੈਕਟ ਕਰਤੇ ਇੱਕ ਵੱਡੋਂ ਤੇ ਉਹਨਾਂ ਨੂੰ ਕਾਰਨ ਤੱਕ ਨਹੀਂ ਦੱਸਿਆ ਗਿਆ ਕਿ ਤੁਹਾਡਾ ਕੀ ਕਾਰਨ। ਹੁਣ ਤੁਸੀਂ ਹੈਰਾਨਗੀ ਆਊਗੀ ਕਿ ਜਿਹੜੇ ਰਾਤ ਦੇ ਬਾਰਾਂ ਵਜੇ ਤੱਕ ਇਤਰਾਜ਼ ਸੁਣਨ ਵਾਸਤੇ ਉੱਥੇ ਬੈਠੇ ਰਹੇ, ਉਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਅਫਸਰ ਨੇ ਕਿ ਇਤਰਾਜ਼ ਕੀ ਲੱਗਿਆ। ਲਿਸਟ ਲੱਗਦੀ ਆ ਅਗਲੇ ਦਿਨ ਜਾ ਕੇ ਨੌ ਵਜੇ, ਜਦੋਂ ਕਿ ਲਿਸਟ ਲੱਗਣੀ ਸੀ ਸ਼ਾਮ ਨੂੰ, ਸ਼ਾਮ ਨੂੰ ਲਿਸਟ ਹੀ ਨਹੀਂ ਲਾਈ। ਤੇ ਇਹਨਾਂ ਹਾਲਾਤਾਂ 'ਚ ਜਿਹੜੇ ਇੱਕ ਤਾਂ ਮੈਂ ਉਦਾਹਰਨ ਦੇ ਤੌਰ ਤੇ ਕੁਝ ਦੱਸਿਆ ਜੀ, ਅੱਠ ਦਸ ਪਿੰਡ ਆ ਜਿਹੜੇ ਮੈਂ ਆਪ ਦੇ ਹਲਕੇ ਦੇ ਹੀ ਕੱਢ ਕੇ ਲਿਆਇਆ, ਚਲੋ ਹੋਰ ਵੀ ਨੇ ਜਦੋਂ ਇਹਦੀ ਸਕਰੂਟਨੀ ਹੋਣੀ ਹੈ। Punjab ਸਾਰੇ 'ਚ ਹੀ ਇਤਰਾਜ਼ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਹੈ ਕਿ ਤੁਸੀਂ ਅਗਲੇ ਨੂੰ ਦੱਸੋਗੇ ਤੁਹਾਡੇ ਇਤਰਾਜ਼ ਕੀ ਲੱਗਿਆ। ਇਹ ਪਹਿਲੀ ਵਾਰੀ ਹੋਇਆ ਕਿ ਇਤਰਾਜ਼ ਹੀ ਨਹੀਂ ਦੱਸਿਆ ਜਾ ਰਿਹਾ। ਜਦ ਭਾਈ ਇਤਰਾਜ਼ ਦੱਸਣਾ ਹੀ ਨਹੀਂ ਤੇ ਅਗਲਿਆਂ ਦੇ ਕਾਗਜ਼ ਰਿਜੈਕਟ ਕਰਕੇ ਤੁਸੀਂ ਸਰਪੰਚ ਬਣਾ ਦੇਣੇ ਆ, ਤੇ ਫਿਰ ਇਹ ਜੀ ਇਲੈਕਸ਼ਨ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਇਹ ਤਾਂ ਗੱਲ ਛੋਟੀ ਮੈਂ ਕਰ ਰਿਹਾ ਤੁਹਾਡੇ ਕੋਲ। Punjab ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ, ਇਹ ਜਿਹੜੀ ਇਲੈਕਸ਼ਨ ਹੋਈ ਆ ਜਿੱਥੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਐਮਰਜੈਂਸੀ ਵਾਲੇ ਹਾਲਾਤ ਪੈਦਾ ਕੀਤੇ ਗਏ, ਉੱਥੇ ਇਲੈਕਸ਼ਨ 'ਚ ਜਿੱਤ ਪੈਸੇ ਦੀ ਤੇ ਗੈਂਗਸਟਰ ਦੀ ਹੋਈ ਆ, ਹੋਰ ਕਿਸੇ ਦੀ ਨਹੀਂ ਹੋਈ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ ਮੇਰੇ ਕੋਲ ਘੱਟੋ ਘੱਟ ਨਹੀਂ ਤਾਂ ਇਹ ਜੇ ਪੰਜਾਹ ਸੱਠ ਫੋਨ ਆਏ ਆ, ਮਗਰ ਤੁਸੀਂ ਇੱਕ ਗੱਲ ਤਾਂ ਅਪਰੀਸ਼ੀਏਟ ਕਰੋਗੇ ਕਿ ਸਾਰਿਆਂ ਦੀ ਰੀੜ੍ਹ ਦੀ ਹੱਡੀ 'ਚ ਇੰਨੀ ਜਾਨ ਨਹੀਂ ਹੁੰਦੀ ਕਿ ਗੈਂਗਸਟਰ ਦੇ ਖਿਲਾਫ ਬੋਲ ਦੇਵੇ, ਔਰ ਬੜੀ ਹਿੰਮਤ ਚਾਹੀਦੀ ਹੁੰਦੀ ਆ ਜਿਹੜਾ ਠੋਕ ਵਜਾ ਕੇ ਚਾਹੁੰਦਾ ਗੈਂਗਸਟਰ ਕਲਚਰ ਖਤਮ ਹੋਵੇ ਤੇ ਉਹਦੇ ਖਿਲਾਫ ਆਵਾਜ਼ ਉਠਾਉਣਾ ਚਾਹੁੰਦਾ। ਬਹਿਬਲ ਕਲਾਂ ਪਿੰਡ ਜਿਹ 'ਚ ਲੱਗਿਆ gangster scares aspirants, no papers filed in Behbal Kalan. ਔਰ ਜਿਹੜੇ ਬੰਦੇ ਦਾ ਜ਼ਿਕਰ ਹੋ ਰਿਹਾ, ਇਹ category gangster Harsimrandeep Singh alias Simma Behbal, ਉਹ 'ਚ ਤੀਹ ਕੇਸ ਨੇ ਜੀ, ਤੀਹ ਜਾਂ ਪਤਾ ਨਹੀਂ ਪੈਂਤੀ। ਔਰ ਮੈਂ ਹੈਰਾਨ ਹੋ ਗਿਆ, ਐਸ ਅੱਗੇ ਐਸ ਪੀ ਦਾ ਤੇ ਐਸ ਐਸ ਪੀ ਦਾ ਥੱਲੇ ਬਿਆਨ ਕੀ ਹੈ। ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਵੀਰ ਨੇ ਕਿ ਦੱਸੋ ਇੱਥੇ ਕੋਈ ਕਾਗਜ਼ ਹੀ ਨਹੀਂ ਦਾਖਲ ਹੋਇਆ। ਮੈਂ ਆ ਚਿੱਠੀ ਲੈ ਕੇ ਆਇਆ ਜੈਤੋ ਦੀ, ਆ ਵੀਡੀਓ ਦਫ਼ਤਰ ਦੀ ਚਿੱਠੀ ਆ, ਜਿਹੜਾ ਨੋਟੀਫਿਕੇਸ਼ਨ ਹੈ ਚਾਰ ਤਰੀਕ ਦਾ। ਆਹ ਵੇਖੋ, ਬਹਿਬਲ ਕਲਾਂ ਅੱਗੇ ਅੱਜ ਪ੍ਰਾਪਤ ਨਾਮਜ਼ਦਗੀਆਂ ਜ਼ੀਰੋ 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 ਜ਼ੀਰੋ। ਮੈਂ ਹਾਈਲਾਈਟ ਕੀਤਾ, ਮੈਂ ਤੁਹਾਨੂੰ ਦੇ ਹੀ ਦਿੰਦਾ। ਤੁਸੀਂ ਕੀ ਇਹਨੂੰ ਕਿਹੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਸਮਝੋਗੇ? ਇਹ ਕਿਹੜਾ ਲੋਕਤੰਤਰ ਹੈ? ਐਡਾ ਵੱਡਾ ਨਗਰ ਹੋਵੇ ਔਰ ਉਸ ਨਗਰ 'ਚ ਜਿੱਥੋਂ ਕਈ ਉਹਦੇ ਆਲੇ ਦੁਆਲੇ ਕਈ ਵੱਡੇ ਵੱਡੇ ਪੁਲਿਸ ਦੇ ਅਫਸਰ ਜਿਸ ਨਗਰ ਨੂੰ ਬਿਲੋਂਗ ਕਰਦੇ ਆ ਜਾਂ ਨੇੜੇ ਦੇ ਨਗਰਾਂ ਨੂੰ ਬਿਲੋਂਗ ਕਰਦੇ ਆ, ਉਸ ਨਗਰ 'ਚ ਕੋਈ ਨਾਮਜ਼ਦਗੀ ਪੇਪਰ ਹੀ ਨਾ ਭਰਨ ਜਾਵੇ। ਅੰਦਾਜ਼ਾ ਲਾ ਕੇ ਵੇਖੋ ਤੇ ਪਿੰਡ ਦੇ ਹਾਲਾਤ ਕੀ ਆ। ਕੀ ਕਦੇ ਸੁਣਿਆ ਕਿ ਪਿੰਡ 'ਚ ਕੋਈ ਕਾਗਜ਼ ਨਾ ਭਰਨ ਜਾਵੇ? ਉਹੋ ਜਿਹਾ ਇੱਕ ਹੋਰ ਉਦਾਹਰਨ ਆ ਗਿਆ। ਆ ਵੀਡੀਓ ਤਾਂ ਵੇਖੀ ਆ, ਵਿਖਾਈ। ਇਹ ਕਰਾਉਣਗੇ ਫ੍ਰੀ ਐਂਡ ਫੇਅਰ ਇਲੈਕਸ਼ਨ? ਆ ਬੜੇ ਅਫਸੋਸ ਦੀ ਗੱਲ ਆ, ਜਿੱਥੇ ਮੈਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਭਾਵੇਂ ਆਮ ਆਦਮੀ ਪਾਰਟੀ ਦਾ ਹੀ ਆ, ਸਰਬਸੰਮਤੀ ਨਾਲ ਬਣਿਆ ਸੀ ਸਰਪੰਚ ਅੱਜ। ਕੀ ਨਾਂ ਉਹਦਾ ਮੁੰਡੇ ਦਾ ਆਪਣੇ ਦਾ ਜਿਹੜਾ ਅੱਜ ਜਿਹਦੀ ਗੋਲੀ ਮਾਰ ਕੇ ਮਾਰਤਾ, ਰਾਜਵਿੰਦਰ। ਦੱਸੋ ਕਾਹਦੀ ਸਰਬਸੰਮਤੀ ਰਹਿ ਗਈ? ਆਹ ਲਾਅ ਐਂਡ ਆਰਡਰ ਦੇ ਹਾਲਾਤ ਨੇ। ਆਹ ਅਗਲੀ ਆਹ ਵੀਡੀਓ ਮੈਂ ਤੁਹਾਨੂੰ ਵਿਖਾਉਣੀ ਆ, ਭਾਵੇਂ ਤੁਹਾਨੂੰ ਪਹਿਲਾਂ ਵੀ ਆਈ ਹੈ। ਕਿੱਥੇ ਆ? ਅੱਜ ਛੱਡ ਆ। ਇਹ ਜਿਹੜੇ ਬੀਬੀ ਜੀ ਨੇ ਇਹਦੇ 'ਚ ਸੁਣ, ਇੱਕ ਮਿੰਟ ਯਾਰ, ਰੋਕੀ ਇਹਨੂੰ
ਫੋਟੋ ਤੇ।
ਨਾ ਰੋਕ। ਮਿੱਤਰਾਂ ਨੇ ਲੈ ਲਈ ਸਰਪੰਚੀ ਬੱਲੀਏ, ਅੱਗੇ ਡਾਂਸ ਹੋਣ ਡਿਆ ਤੇ ਸਰੋਪਾ ਕੌਣ ਪਾਉਣ ਡਿਆ? ਆ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਲੜਿਆ, ਜਿਹੜਾ ਅਨਮੋਲ ਹੀਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦਾ, ਉਹ ਸਰੋਪਾ ਕਿਹਨੂੰ ਪਾਉਣ ਡਿਆ? ਜੱਗੂ ਭਗਵਾਨਪੁਰੀਏ ਦੇ ਭਰਾ ਨੂੰ, ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਇਹ ਸਾਹਮਣੇ ਖਲੋਤੀ ਆ। ਆਹ ਮਾਤਾ ਖਲੋਤੀ ਆ, ਉਹ ਮੁੰਡੇ ਦੇ ਪੈਣ ਡੇ ਹਾਰ, ਤੇ ਆ ਅੱਗੇ ਇਹਨੂੰ ਚਲਾ ਯਾਰਾ ਬਲਾਜ ਨੂੰ ਆ ਰਿਹਾ ਉਹ ਆ ਗੁਰਦੀਪ ਸਿੰਘ। ਇਹ ਮੈਨੂੰ ਲੱਗਦਾ ਆ ਇਹ ਉਹਨੇ ਨਹੀਂ ਚੜਾਈ ਆਪਦੇ Facebook ਤੇ ਕਿਹਨੇ? ਚਲੋ ਨਹੀਂ, ਜਿਹੜੀ ਗੀਤ ਗਾਉਣ ਡਿਆ ਉਹ ਕਿਹਨੇ ਚੜਾਈ ਆ? ਇਹ ਡਿਲੀਟ ਹੋ ਗਈ, ਵੈਸੇ ਚੜਾਈ ਉਹਨਾਂ ਨੇ।